ਪਲਾਸਟਰ ਹੁੰਦਾ। ਮਜ਼ਬੂਤੀ ਲਾਈਫ ਬਹੁਤ ਤਗੜੀ ਹੈ ਜੀ, ਮਜ਼ਬੂਤੀ ਬਹੁਤ ਤਗੜੀ ਹੈ। ਹਾਂਜੀ, ਤਾਂ ਦੋਸਤੋ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਦੋਸਤੋ ਤੁਸੀਂ ਦੀਵਾਰ ਦਾ ਹਾਲ ਦੇਖ ਸਕਦੇ ਹੋ ਕਿ ਇਹ ਦੀਵਾਰ ਜਿਹੜੀ ਹੈਗੀ ਹੈ ਪੂਰੀ ਦੋ ਨੰਬਰ ਇੱਟ ਦੀ ਹੈ। ਜਿਹੜੀ ਦੋ ਨੰਬਰ ਇੱਟ ਦੀ ਹੈ, ਇੱਟ ਖਤਮ ਹੋ ਚੁੱਕੀ ਹੈ ਇਸ ਦੀਵਾਰ ਦੇ ਵਿੱਚ। ਇਸ ਦੀਵਾਰ ਨੂੰ ਆਪਾਂ ਰਿਪੇਅਰਿੰਗ ਕਰਾਂਗੇ ਤਾਂ ਕਿ ਇਹਦੀ ਲਾਈਫ ਬਣ ਜੇ ਪੂਰੀ ਵੀਹ ਸਾਲ ਹੋਰ। ਇਹ ਦੀਵਾਰ ਵੀਹ ਸਾਲ ਹੋਰ ਚੱਲੂਗੀ। ਤਾਂ ਦੋਸਤੋ ਇਸ ਦਾ ਪਲਸਤਰ ਆਪਾਂ ਕਰਾਂਗੇ ਬਜਰੀ ਦਾ, ਜੋ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਾਂ ਇਸ ਸਾਈਡ ਕਰ ਰੱਖਿਆ ਕਾਲਮ ਦੇ ਪਲਸਤਰ ਜਿਹੜਾ ਬਜਰੀ ਦਾ ਕਰਿਆ। ਇਹ ਕਾਲਮ ਵੀ ਇਸੇ ਤਰ੍ਹਾਂ ਹੀ ਸੀਗਾ, ਜਿਵੇਂ ਤੁਸੀਂ ਇੱਧਰ ਦੇਖ ਰਹੇ ਹੋ, ਇਸੇ ਤਰ੍ਹਾਂ ਕਾਲਮ ਸੀਗਾ। ਇਸ ਦੀਵਾਰ ਨੂੰ ਦੋਸਤੋ ਪਹਿਲਾਂ ਵਧੀਆ ਪ੍ਰੋਪਰ ਸਾਫ਼ ਕਰਨੀ ਹੈ। ਸਾਫ਼ ਕਰਕੇ ਇਹਦੇ ਉੱਤੇ ਝਾੜੂ ਮਾਰ ਕੇ ਤੇ ਪਾਣੀ ਮਾਰ ਕੇ ਤਰਾਈ ਕਰਕੇ ਬਿਲਕੁਲ ਧੋ ਲੈਣੀ ਇਹਨੂੰ। ਜੋ ਕੋਈ ਇੱਟ ਜ਼ਿਆਦਾ ਖੁਰੀ ਵੀ ਉਹਨੂੰ ਬਿਲਕੁਲ ਕੱਢ ਦੇਣਾ ਬਾਹਰ। ਜਦੋਂ ਜ਼ਿਆਦਾ ਖੱਡੇ ਹੋ ਜਾਣਗੇ ਤਾਂ ਜ਼ਿਆਦਾ ਖੱਡੇ ਆਪਾਂ ਪਹਿਲਾਂ ਇਹਦੇ ਵਿੱਚ ਟਾਂਕੇ ਲਾਤੇ, ਜਿਹੜੇ ਕੋਈ ਵੱਡੇ ਖੱਡੇ ਸੀਗੇ, ਇੱਟਾਂ ਜ਼ਿਆਦਾ ਖੁਰ ਗਈਆਂ ਸੀ, ਇਹਨਾਂ ਦੇ ਵਿੱਚ ਆਪਾਂ ਟਾਂਕੇ ਲਾਤੇ, ਨੀਰਾ ਸੀਮੈਂਟ ਪਹਿਲਾਂ ਘੋਲ ਕੇ ਲਾ ਕੇ। ਇਸੇ ਤਰ੍ਹਾਂ ਦੋਸਤੋ ਤੁਸੀਂ ਵੀ ਬਿਲਕੁਲ ਸਾਫ਼ ਕਰ ਲੈਣੀ, ਦੇਖ ਲੈਣਾ ਵੀ ਤੁਸੀਂ ਆ ਵੀਡੀਓ 'ਚ ਦੇਖ ਰਹੇ ਹੋ ਦੋ ਨੰਬਰ ਇੱਟ ਸੀ ਬਿਲਕੁਲ। ਸੀਮੈਂਟ ਆਪਾਂ ਪਹਿਲਾਂ ਨੀਰੂ ਦਾ ਘੋਲ ਬਣਾ ਕੇ ਇਸ ਤਰ੍ਹਾਂ ਨੀਰਾ ਸੀਮੈਂਟ ਘੋਲ ਕੇ ਲਾਉਣਾ, ਤਰਾਈ ਕਰਾਂਗੇ ਨੀਰੇ ਸੀਮੈਂਟ ਦੀ ਘੋਲ ਕੇ ਤਰਾਈ ਕਰਕੇ, ਉਸ ਤੋਂ ਬਾਅਦ ਹੀ ਆਪਾਂ ਇਹਦਾ ਪਲਾਸਟਰ ਚਾਲੂ ਕਰਾਂਗੇ। ਇਸ ਦਾ ਪਲਾਸਟਰ ਕਰਨਾ ਦੋਸਤੋ ਆਪਾਂ ਇਹ ਜਿਹੜਾ ਹੈਗਾ ਲਾਲ ਰੰਗ ਦੀ ਬਜਰੀ ਹੈ, ਇਹ ਇਹਦੇ ਵਿੱਚ ਪੱਥਰ ਹੈ, ਇਹ ਇਸ ਪੱਥਰ ਦੀ ਆਪਾਂ ਪਲਾਸਟਰ ਕਰਾਂਗੇ। ਇਹ marbal tecchar ਹੀ ਹੋ ਜੂ ਇੱਕ ਤਰ੍ਹਾਂ ਦਾ, ਛਾਣ ਕੇ ਕਰਾਂਗੇ ਇਹਨੂੰ ਵਧੀਆ। ਦੋਸਤੋ ਇਸ ਤਰ੍ਹਾਂ ਤੁਸੀਂ ਹਲਕਾ ਫੁਲਕਾ ਪਾਣੀ ਮਾਰਨਾ ਦੀਵਾਰ ਦੇ ਉੱਤੇ, ਜ਼ਿਆਦਾ ਪਾਣੀ ਨਹੀਂ ਮਾਰਨਾ ਗਾ, ਹਲਕੀ ਫੁਲਕੀ ਤਰਾਈ ਕਰਨੀ ਹੈ। ਇਹਨੂੰ ਤੁਸੀਂ ਵਧੀਆ ਛਾਣ ਕੇ ਬਜਰੀ ਨੂੰ ਛਾਣ ਕੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਗਿੱਲਾ ਕਰ ਲੈਣਾ, ਇਹਦਾ ਰੇਸਾ ਵਧੀਆ ਬਣ ਜਾਊ। ਗਿੱਲਾ ਕਰਕੇ ਫਿਰ ਆਪਾਂ ਇਹਦੇ ਵਿੱਚ ਸੀਮੈਂਟ ਪਾਵਾਂਗੇ, ਹਲਕਾ ਫੁਲਕਾ ਗਿੱਲਾ ਕਰਕੇ ਨਾ ਇਹਨੂੰ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸੀਮੈਂਟ ਪਾਵਾਂਗੇ ਤਾਂ ਰੇਸਾ ਵਧੀਆ ਬਣ ਜਾਊ। ਮਿੱਟੀ ਬਿਲਕੁਲ ਹੀ ਨਹੀਂ ਰਲਾਉਣੀ ਇਹਦੇ ਵਿੱਚ, ਰੇਤੀ ਵੀ ਨਹੀਂ ਰਲਾਉਣੀ। ਇਸ ਤਰ੍ਹਾਂ ਦੋਸਤੋ ਨਿਰੇ ਸੀਮੈਂਟ ਦਾ ਪਹਿਲਾਂ ਘੋਲ ਬਣਾ ਕੇ ਆਪਾਂ ਨਿਰੇ ਸੀਮੈਂਟ ਦੇ ਉੱਤੇ ਤਰਾਈ ਕਰਨੀ ਹੈ, ਇਹ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਜਿਹੜੇ ਵੱਡੇ ਖੱਡੇ ਸੀਗੇ ਆਪਾਂ ਉਹਨਾਂ ਦੇ ਵਿੱਚ ਆ ਥੱਲੇ ਪਹਿਲਾਂ ਇੱਕ ਵਾਰ ਰਿਪੇਅਰਿੰਗ ਲਾਤੀ ਸੀਗੀ, ਹੁਣ ਇਹਦੇ ਉੱਤੇ ਦੁਬਾਰੇ ਪਲਾਸਟਰ ਹੋ ਜੂਗਾ। ਇਸ ਤਰ੍ਹਾਂ ਦੋਸਤੋ ਪੂਰੀ ਤਰਾਈ ਕਰਕੇ ਆਪਾਂ ਸੀਮੈਂਟ ਦੀ ਫਿਰ ਆਪਾਂ ਪਲਾਸਟਰ ਚਾਲੂ ਕਰਾਂਗੇ ਇਹਦੇ ਉੱਤੇ। ਇਸੇ ਤਰ੍ਹਾਂ ਦੋਸਤੋ ਤੁਸੀਂ ਆਪਾਂ ਜਿਵੇਂ ਪਲਾਸਟਰ ਕਰਦੇ ਹਾਂ ਉਸੇ ਤਰ੍ਹਾਂ ਹੀ ਇਹਨੂੰ ਛਾਪ ਦੀਵਾਰ ਦੇ ਉੱਤੇ ਛਾਪ ਕੇ ਪਹਿਲਾਂ ਫੇਰ ਹੀ ਪਲਾਸਟਰ ਉਹ ਆਪਾਂ ਜਿਹੜਾ ਪਿੱਲਰ ਤੇ ਪਲਾਸਟਰ ਕਰਿਆ, ਜਿਹੜਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ ਸੁਥਰਾ ਪਲਾਸਟਰ ਹੁੰਦਾ। ਮਜ਼ਬੂਤੀ ਲਾਈਫ ਬਹੁਤ ਤਗੜੀ ਹੈ ਜੀ, ਮਜ਼ਬੂਤੀ ਬਹੁਤ ਤਗੜੀ ਹੈ ਪਲਾਸਟਰ ਦੀ।
ਦੋਸਤੋ, ਇਸੇ ਤਰ੍ਹਾਂ ਤੁਸੀਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਪਲਾਸਟਰ ਦੀ ਤਰ੍ਹਾਂ ਪਲਾਸਟਰ ਹੀ ਹੋਊਗਾ ਵਧੀਆ। ਅਤੇ ਇਹਦੀ ਜੇ ਆਪਾਂ ਲਾਈਫ ਦੀ ਗੱਲ ਕਰੀਏ ਤਾਂ ਲਾਈਫ ਬਹੁਤ ਤਕੜੀ ਹੁੰਦੀ ਹੈ ਇਹ। ਇਹ ਜਿਹੜੀ ਆਪਾਂ ਜਗ੍ਹਾ ਜਿਹੜੀ ਸੀਲਨ ਸਲਾਬ ਸ਼ੋਰਾ ਆ ਰਿਹਾ ਤਾਂ ਉੱਥੇ ਲਾਵਾਂਗੇ, ਇਹ ਬਜਰੀ ਦਾ ਪਲਾਸਟਰ ਕਰਾਂਗੇ ਤਾਂ ਬਾਹਲਾ ਵਧੀਆ ਰਹੂਗਾ। ਉੱਥੇ ਸ਼ੋਰਾ ਸਲਾਬ ਮਤਲਬ ਬਹੁਤ ਘੱਟ ਆਊਗਾ ਇਸ 'ਤੇ। ਅਤੇ ਜਿਹੜਾ ਆਪਾਂ ਬਰੇਤੀ ਦਾ ਪਲਾਸਟਰ ਕਰਦੇ ਹਾਂ, ਉਹ 'ਤੇ ਥੋੜ੍ਹਾ ਸ਼ੋਰਾ ਸਲਾਬ ਆਉਂਦਾ ਤਾਂ ਉਹ ਪਲਾਸਟਰ ਆਪਣਾ ਉਖੜ ਜਾਂਦਾ। ਤਾਂ ਇਹਦੀ ਥੋੜ੍ਹੀ ਲਾਈਫ ਜ਼ਿਆਦਾ ਹੈ। ਇਸ ਕਰਕੇ ਜਿੱਥੇ ਆਪਣੇ ਥੱਲੇ ਥੱਲੇ ਜਿਵੇਂ ਚਾਰ ਫੁੱਟ ਤੱਕ ਇਹ ਪਲਾਸਟਰ ਹੋ ਜੇ ਤਾਂ ਆਪਣੇ ਮਕਾਨ ਦੀ ਲਾਈਫ ਬਹੁਤ ਤਗੜੀ ਬਣ ਜਾਂਦੀ ਹੈ। ਇਸੇ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਵੇਂ ਆਪਾਂ ਗਜ ਮਾਰ ਕੇ ਵਧੀਆ ਪ੍ਰੋਪਰ ਗਜ ਦੇ ਵਿੱਚ ਹੀ ਪਲਾਸਟਰ ਹੋਊਗਾ ਇਹਦਾ, ਗਜ ਦੇ ਵਿੱਚ ਹੀ ਆਪਾਂ ਪਲਾਸਟਰ ਕਰਾਂਗੇ। ਤਾਂ ਇਹ ਬਜਰੀ ਆਪਣੇ ਰਾਜਸਥਾਨ 'ਚ ਤਾਂ ਆਮ ਹੀ ਮਿਲ ਜਾਂਦੀ ਹੈ, ਪੰਜਾਬ ਸਾਈਡ ਕਨੀ ਬਜਰੀ ਥੋੜ੍ਹੀ ਕ੍ਰੇਸਰ ਜਾਂਦੀ ਹੈ, ਤਾਂ ਕ੍ਰੇਸਰ ਦਾ ਵੀ ਤੁਸੀਂ ਕਰ ਸਕਦੇ ਹੋ, ਕ੍ਰੇਸਰ ਵੀ ਬਜਰੀ ਤਰ੍ਹਾਂ ਹੀ ਕੰਮ ਕਰਦਾ। ਤਾਂ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਆਪਾਂ ਪਲਸਤਰ ਪ੍ਰੋਪਰ ਬਿਲਕੁਲ ਗਜ ਦੇ ਵਿੱਚ। ਅਤੇ ਇਸੇ ਤਰ੍ਹਾਂ ਤੁਸੀਂ ਗਰਮਾਲੀ, ਜਿਵੇਂ ਆਪਾਂ ਲੱਕੜ ਦੀ ਗਰਮਾਲੀਆਂ ਜਾਂ ਰੂਸੀ ਬੋਲ ਦਿੰਦੇ ਹਾਂ, ਤਾਂ ਆਪਾਂ ਉਹ ਇਸੇ ਤਰ੍ਹਾਂ ਹੀ ਜਿਵੇਂ ਆਪਾਂ ਬਰੇਤੀ ਦੇ ਪਲਸਤਰ 'ਤੇ ਚੱਲਦਾ ਉਸੇ ਤਰ੍ਹਾਂ ਹੀ ਚੱਲੂਗਾ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਊਗਾ। ਵੀਡੀਓ ਨੂੰ ਵਧੀਆ ਵੱਧ ਤੋਂ ਵੱਧ ਲਾਈਕ ਕਮੈਂਟ ਕਰਿਆ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਅਤੇ ਤਾਂ ਕਿ ਕਿਸੇ ਹੋਰ ਭਰਾ ਨੂੰ ਵੀ ਇਸ ਦੇ ਬਾਰੇ ਜਾਣਕਾਰੀ ਮਿਲੇ। ਤਾਂ ਤੁਸੀਂ ਦੇਖ ਰਹੇ ਹੋ ਦੋਸਤੋ ਵੀ ਵੀ ਆਪਣੇ ਵੀਡੀਓ ਦੇ ਵਿੱਚ ਜਿਹੜੀ ਗਰਮਾਲੀ ਬਰੇਤੀ ਦੇ ਉੱਤੇ ਆਪਾਂ ਚਲਾਉਂਦੇ ਹਾਂ ਉਸੇ ਤਰ੍ਹਾਂ ਹੀ ਚੱਲਣੀ ਹੈ, ਅਤੇ ਜਿਹੜੇ ਖੱਡੇ ਹੁੰਦੇ ਰਹਿੰਦੇ ਆ, ਖੱਡਿਆਂ ਦੇ ਵਿੱਚ ਆਪਾਂ ਚਾਟ ਭਰ ਕੇ ਪਲਸਤਰ ਕਰਾਂਗੇ। ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਫ਼ ਸੁਥਰਾ ਵਧੀਆ ਪਲਸਤਰ ਹੋਊਗਾ। ਉੱਤੇ ਆਪਾਂ ਰੰਗ ਪੁੱਟੀ ਜਾਂ ਕੁਛ ਵੀ ਕਰਵਾ ਸਕਦੇ ਹਾਂ। ਅਤੇ marbal tecchar ਹੁੰਦਾ ਜਿਵੇਂ, ਉਸ ਤਰ੍ਹਾਂ ਹੀ ਇੱਕ marbal tecchar ਤਰ੍ਹਾਂ ਹੀ ਕੰਮ ਕਰਦਾ ਅਤੇ ਇਹਦੀ ਸਟਰੈਂਥ ਬਹੁਤ ਤਕੜੀ ਹੈ। ਇਹਦੇ ਪੱਥਰ ਨੂੰ ਕੀ ਹੈ ਨਾ, ਪਾਣੀ ਖਰਾਬ ਨਹੀਂ ਕਰਦਾ ਛੇਤੀ ਕਿਤੇ, ਤਾਂ ਇਹ ਖੁਰਦਾ ਨਹੀਂ ਗਾ ਪਲਸਤਰ। ਤਾਂ ਇਸੇ ਤਰ੍ਹਾਂ ਹੀ ਦੋਸਤੋ, ਤੁਸੀਂ ਵੀ ਆਪਦੇ ਘਰੇ ਜਿੱਥੇ ਸੋਰਾ ਸਲਾਬ ਆਉਂਦਾ ਉੱਥੇ ਇਹ ਪਲਸਤਰ ਕਰ ਸਕਦੇ ਹੋ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਬਿਲਕੁਲ ਸਾਫ਼ ਸੁਥਰਾ ਪਲਸਤਰ ਹੈ, ਕਲਰ ਥੋੜ੍ਹਾ ਜਿਹਾ ਇਹਦਾ ਲਾਲ ਦਿਖੂਗਾ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ। ਧੰਨਵਾਦ।